ਤੋ ਅਗਲਾ ਸਵਾਲ ਜਿਹੜਾ ਸੰਗਤ ਜੀ, ਉਹ ਇਤਿਹਾਸਕ ਜਿਹੜੀਆਂ ਖੋਜਾਂ ਨੇ ਉਹਨਾਂ ਨਾਲ ਸੰਬੰਧ ਰੱਖਦਾ ਹੈ। ਤੇ ਸਵਾਲ ਹੈ ਵੀ ਹੇਮਕੁੰਟ ਸਾਹਿਬ, ਇਹਦੀ ਕੋਈ ਇਤਿਹਾਸਕ ਮਹੱਤਤਾ ਕੀ ਹੈ? ਹਾਂਜੀ, ਸਰਦਾਰ ਤਜਿੰਦਰ ਸਿੰਘ ਜੀ, ਤੁਸੀਂ ਕਿਉਂਕਿ ਇਤਿਹਾਸ ਦੇ ਨਾਲ ਸੰਬੰਧਿਤ ਹੋ, ਤੁਹਾਡੇ ਬਹੁਤੇ ਟੌਪਿਕ ਇਤਿਹਾਸ ਦੇ ਹੁੰਦੇ ਹਨ, ਤੇ ਇਹਦੇ ਬਾਰੇ ਸਾਨੂੰ ਬੜਾ ਸਪਸ਼ਟ ਦੱਸੋ, ਕਿਉਂਕਿ ਪਿਛਲੇ ਕਾਫੀ ਸਮੇਂ ਤੋਂ ਮਤਲਬ ਹੈ ਵੀ ਕੁਝ ਇੱਕ ਜਗ੍ਹਾ ਤੇ ਬਹੁਤ ਮਤਲਬ ਹੈ ਵੀ ਹੁੰਮ ਹੁਮਾ ਕੇ ਜਾਇਆ ਜਾਂਦਾ ਹੈ ਔਰ ਬੜੀਆਂ ਸੰਗਤਾਂ ਮਤਲਬ ਜਾਂਦੀਆਂ ਨੇ। ਵੀ ਇਹ ਦੱਸੋ ਵੀ ਇਹ ਜਿਹੜਾ ਹੇਮਕੁੰਟ ਸਾਹਿਬ ਹੈ, ਇਹਦੀ ਇਤਿਹਾਸਕ ਮਹੱਤਤਾ ਕੀ? ਸਰਦਾਰ ਤਜਿੰਦਰ ਸਿੰਘ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਰਾਜਾ ਸਿੰਘ ਜੀ ਨੇ ਬੜਾ ਹੀ ਇੰਪੋਰਟੈਂਟ ਸਵਾਲ, ਜਿਹੜਾ ਕਰੰਟ ਸਿਚੁਏਸ਼ਨ ਨਾਲ ਡਿਪੈਂਡ ਕਰਦਾ ਹੈ, ਮਹੱਤਤਾ ਕਰਦਾ ਹੈ, ਉਹ ਪੁੱਛਿਆ। ਇਹ ਆਮ ਹੀ ਜਿਹੜੇ ਸਵਾਲ ਹਨ, ਆਮ ਤੌਰ ਵੀ ਜਿੱਥੇ ਵੀ ਗੱਲ ਹੁੰਦੀ ਹੈ, ਖਾਸ ਤੌਰ ਤੇ ਗਰਮੀਆਂ ਦੇ ਦਿਨਾਂ 'ਚ, ਜਦੋਂ ਕਿ ਉਸ ਇਲਾਕੇ ਦੇ ਵਿੱਚ, ਚਮੋਲੀ ਡਿਸਟ੍ਰਿਕਟ ਦੇ ਅੰਦਰ ਜਿੱਥੇ ਗੁਰਦੁਆਰਾ ਸਾਹਿਬ ਬਣਾਇਆ ਹੋਇਆ ਹੈ, ਉੱਥੇ ਬਰਫ਼ ਪਿਘਲਦੀ ਹੈ ਤੇ ਲੋਕੀ ਬੜੀ ਵਾਹੋਦਾਹੀ ਆਪਣੇ ਮੋਟਰਸਾਈਕਲਾਂ ਤੇ, ਆਪਣੀਆਂ ਗੱਡੀਆਂ ਤੇ ਹਰ ਤਰੀਕੇ ਨਾਲ ਉੱਥੇ ਪਹੁੰਚਦੇ ਹਨ। ਉਹਨਾਂ ਦੀ ਸ਼ਰਧਾ ਇਸ ਪ੍ਰਕਾਰ ਇਸ ਦੇ ਉੱਪਰ ਬਹੁਤ ਹੈ। ਮੈਂ ਬੇਨਤੀ ਕਰਦੇ ਹਾਂ ਕਿ ਪਹਿਲਾ ਸਵਾਲ ਇਹ ਹੈਗਾ ਕਿ ਸ੍ਰੀ ਹੇਮਕੁੰਟ ਸਾਹਿਬ ਦੀ ਇਤਿਹਾਸਕ ਮਹੱਤਤਾ ਕੀ ਹੈ? ਤੋ ਮੈਂ ਜਵਾਬ ਜਿਹੜਾ ਦੇਣਾ ਹੈ, ਉਹ ਜੋ ਪੈਨਲ ਵਿੱਚ ਡਿਸਕਸ ਹੋਇਆ ਹੈ, ਉਹ ਸਹਿਮਤੀ ਦੇ ਅਨੁਸਾਰ ਕੇਵਲ ਇਤਿਹਾਸਕ ਮਹੱਤਤਾ ਦੇ ਉੱਪਰ ਹੀ ਮੈਂ ਆਪ ਜੀ ਨਾਲ ਵਿਚਾਰ ਸਾਂਝੇ ਕਰਾਂਗਾ। ਇਤਿਹਾਸਕ ਸਥਾਨ ਉਹ ਹੁੰਦਾ ਹੈ ਜਿੱਥੇ ਕਿ ਗੁਰੂ ਸਾਹਿਬ ਜੀ ਆਪ ਗਏ ਹੋਏ ਹੋਣ, ਜਿਵੇਂ ਉਹਨਾਂ ਦਾ ਪ੍ਰਕਾਸ਼ ਹੋਇਆ ਹੋਵੇ, ਉੱਥੇ ਕੋਈ ਘਟਨਾ ਵਾਪਰੀ ਹੋਵੇ, ਜਿਵੇਂ ਕੇਸਗੜ੍ਹ ਸਾਹਿਬ ਵਿੱਚ ਖੰਡੇ ਬਾਟੇ ਦਾ ਅੰਮ੍ਰਿਤ ਛਕਾਇਆ ਗਿਆ ਹੈ, ਗੁਰੂ ਨਾਨਕ ਪਾਤਸ਼ਾਹ ਦਾ ਜਿਹੜਾ ਹੈ ਉਹ ਪ੍ਰਕਾਸ਼ ਪੁਰਬ ਨਨਕਾਣਾ ਸਾਹਿਬ ਮਨਾਇਆ ਜਾਂਦਾ ਹੈ, ਹਜੂਰ ਸਾਹਿਬ ਉੱਥੇ ਜੋਤੀ ਜੋਤ ਸਮਾਏ, ਪਟਨਾ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜਿਹੜਾ ਪ੍ਰਕਾਸ਼ ਹੋਇਆ, ਤੇ ਹੋਰ ਅਨੇਕਾਂ ਗੁਰੂ ਤੇਗ ਬਹਾਦਰ ਸਾਹਿਬ ਨਾਲ ਸੰਬੰਧਿਤ, ਬਾਕੀ ਗੁਰਾਂ ਨਾਲ ਸੰਬੰਧਿਤ ਵੀ ਜਿਹੜੇ ਸਥਾਨ ਹਨ, ਉਹਨਾਂ ਨੂੰ ਅਸੀਂ ਇਤਿਹਾਸਕ ਸਥਾਨ ਕਹਿ ਸਕਦੇ ਹਾਂ, ਕਿਉਂਕਿ ਗੁਰੂ ਸਾਹਿਬ ਦੇ ਉੱਥੇ ਚਰਨ ਪਏ ਹਨ। ਗੁਰਬਾਣੀ ਵਿੱਚ ਫਰਮਾਨ ਹੈ, ਅਸੀਂ ਇਸ ਰੋਜ਼ਾਨਾ ਪੜ੍ਹਦੇ ਹਾਂ, ਜਿੱਥੇ ਜਾਏ ਬਹੇ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ। ਉਹ ਥਾਨ ਬੜਾ ਸੁਹਾਵਣਾ ਹੈ, ਸੁਭਾਏਮਾਨ ਹੈ, ਪੂਜਨ ਯੋਗ ਹੈ, ਜਿੱਥੇ ਗੁਰੂ ਸਾਹਿਬ ਨੇ ਆਪ ਜਿਹੜੇ ਹਨ ਉਹ ਚਰਨ ਟਿਕਾਏ ਹਨ ਜਾਂ ਜਿੱਥੇ ਉਹ ਵਸੇ ਹਨ ਜਾ ਕਰਕੇ। ਤੋ ਗੁਰਸਿੱਖੀ ਸੋ ਥਾਨ ਭਾਲਿਆ ਲੈ ਧੂੜ ਮੁਖ ਲਾਵਾ। ਉਹਨਾਂ ਨੇ ਉਹ ਸਥਾਨਾਂ ਨੂੰ ਭਾਲ ਕੇ ਉੱਥੇ ਗੁਰਸਥਾਨ ਬਣਾਏ ਹਨ, ਗੁਰਦੁਆਰੇ ਬਣਾਏ ਹਨ, ਆਲੀਸ਼ਾਨ ਗੁਰਦੁਆਰੇ ਬਣਾਏ ਹਨ ਔਰ ਉੱਥੇ ਆਪਣੀ ਸ਼ਰਧਾ ਦੇ ਜਿਹੜੇ ਫੁੱਲ ਅਰਪਣ ਕਰਦੇ ਹਨ। ਹੁਣ ਜਿੱਥੇ ਤੱਕ ਹੇਮਕੁੰਟ ਸਾਹਿਬ ਦੀ ਗੱਲ ਹੈਗੀ ਹੈ, ਇਤਿਹਾਸ ਨੂੰ ਫਰੋਲਦਿਆਂ ਸਾਨੂੰ ਪਤਾ ਲੱਗਦਾ ਹੈ ਕਿ ਇਹ ਪਿਛਲੀ ਜਿਹੜੀ ਸਦੀ ਲੰਘ ਗਈ ਹੈ 1900 ਵਾਲੀ, ਇਸ ਤੋਂ ਪਹਿਲਾਂ ਇਸ ਸਥਾਨ ਦਾ ਕਿਤੇ ਵੀ ਕੋਈ ਜ਼ਿਕਰ ਨਹੀਂ ਮਿਲਦਾ।
ਔਰ ਇਸ ਜੇਹੜਾ 1960 ਦੇ ਕਰੀਬ ਜਿਹੜਾ ਹੈ, ਇਹ ਸਥਾਨ ਜਿਹੜਾ ਪਹਾੜੀਆਂ ਦੇ ਵਿੱਚ ਹੈ। ਇਸ ਤੋਂ ਪਹਿਲਾਂ ਵੀ ਇੱਕ ਸਥਾਨ ਪੰਜਾਬ ਦੇ ਅੰਦਰ, ਸ਼ਿਵਾਲਿਕ ਹਿਲਸ ਦੇ ਅੰਦਰ, ਉੱਥੇ ਵੀ ਇਸ ਨੂੰ ਹੇਮਕੁੰਟ ਸਾਹਿਬ ਸਥਾਪਿਤ ਕਰਨ ਦੀ ਗੱਲ ਕੀਤੀ ਗਈ ਸੀ, ਲੇਕਿਨ ਉਹ ਜ਼ਿਆਦਾ ਕੋਈ ਪਾਪੂਲਰ ਨਹੀਂ ਹੋਇਆ। ਲੇਕਿਨ ਇਹ ਫਿਰ ਉਹ ਸੱਤ ਚੋਟੀਆਂ ਦਾ ਲੱਭ ਕੇ ਉੱਥੇ ਇਹ ਚਮੋਲੀ ਡਿਸਟ੍ਰਿਕਟ ਦੇ ਅੰਦਰ, ਜਿੱਥੇ ਵੈਲੀ ਆਫ ਫਲਾਵਰਸ ਹੈ, ਉਹਦੇ ਨੇੜੇ ਇਸ ਨੂੰ ਸਥਾਪਿਤ ਕੀਤਾ ਗਿਆ। ਤਾਂ ਮੈਂ ਇਹੀ ਬੇਨਤੀ ਕਰਾਂਗਾ ਕਿ ਸਾਡੇ ਕੋਲ ਸਭ ਤੋਂ ਵੱਡਾ ਟੈਸਟ ਇਹ ਹੈ ਕਿ ਇਤਿਹਾਸਕ ਸਥਾਨ ਉਹ ਹੈ ਜੋ ਗੁਰੂ ਸਾਹਿਬ ਆਪ ਪਧਾਰੇ ਹਨ। ਲੇਕਿਨ ਕਿਉਂਕਿ ਹੇਮਕੁੰਟ ਸਾਹਿਬ ਦੇ ਉੱਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਜੀਵਨ ਕਾਲ ਦੇ ਵਿੱਚ, ਜਿਹੜੀ ਉਹਨਾਂ ਦੀ 42 ਸਾਲ ਦੀ ਉਮਰ ਹੋਈ ਹੈ, ਕਈ ਪਹਾੜਾਂ ਦੇ ਵਿੱਚ ਗਏ ਹਨ, ਉਹ ਪੌਂਟਾ ਸਾਹਿਬ ਗਏ ਹਨ, ਉਹ ਹੋਰ ਵੀ ਇਤਿਹਾਸਕ ਜਿਹੜੇ ਸਥਾਨ ਹਨ ਪਹਾੜਾਂ ਦੇ, ਉੱਥੇ ਉਹਨਾਂ ਨੇ ਚਰਨ ਪਾਏ ਹਨ। ਲੇਕਿਨ ਇੱਥੇ ਜਿਹੜਾ ਹੇਮਕੁੰਟ ਸਾਹਿਬ, ਜਿਹਨੂੰ ਅਸੀਂ ਹੁਣ ਬੜੇ ਕਹਿੰਦੇ ਹਾਂ, ਇਸ ਦੀ ਇਤਿਹਾਸਕ ਮਹੱਤਤਾ ਕੋਈ ਨਹੀਂ ਹੈ, ਕਿਉਂਕਿ ਇੱਥੇ ਕੋਈ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨਹੀਂ ਹਨ। ਇਹ ਇੱਕ ਗੁਰਦੁਆਰਾ ਹੈ, ਤੇ ਗੁਰਦੁਆਰੇ ਦੇ ਨਾਲ ਜਿਹੜੀ ਬੈਕਗਰਾਉਂਡ ਲਗਾਈ ਜਾਂਦੀ ਹੈ, ਮੈਂ ਕਿਉਂਕਿ ਅੱਜ ਦਾ ਵਿਸ਼ਾ ਨਹੀਂ ਹੈ, ਤਾਂ ਮੈਂ ਉਸ ਬਾਰੇ ਕੁਝ ਆਪ ਨੂੰ ਵਿਚਾਰ ਸਾਂਝੇ ਨਹੀਂ ਕਰ ਸਕਦਾ। ਤਾਂ ਮੈਂ ਇੰਨੀ ਗੱਲ ਕਵਾਂਗਾ ਕਿ ਹੇਮਕੁੰਟ ਸਾਹਿਬ ਦੀ ਕੋਈ ਇਤਿਹਾਸਕ ਮਹੱਤਤਾ ਨਹੀਂ ਹੈ। ਇੰਨੇ ਬਚਨ ਪ੍ਰਵਾਨ ਕਰਨਾ ਜੀ, ਵਿਚਾਰ ਕਰਦੇ ਹੋਈਆਂ ਭੁੱਲਾਂ ਦੀ ਖਿਮਾ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਤੋ ਸਰਦਾਰ ਤਜਿੰਦਰ ਸਿੰਘ ਜੀ, ਵੀ ਕਿਹਾ ਜਾਂਦਾ ਵੀ 1920 ਦੇ ਲਾਗੇ ਕੋਈ ਫੌਜੀ ਜਵਾਨ ਸੀ, ਉਹਨੇ ਆ ਕੇ ਸ਼ਾਇਦ ਭਾਈ ਵੀਰ ਸਿੰਘ ਜੀ ਨਾਲ ਕੋਈ ਗੱਲ ਕੀਤੀ ਤੇ ਉਸ ਤੋਂ ਬਾਅਦ ਇਹ ਸ਼ੁਰੂ ਹੋਇਆ। ਕੀ ਇਹ ਗੱਲ ਠੀਕ ਹੈ?
ਇਸ ਤਰ੍ਹਾਂ ਹੈ ਕਿ ਜੋ ਭਾਈ ਵੀਰ ਸਿੰਘ ਜੀ ਦੇ ਗੱਲਾਂ ਕਹੀਆਂ ਜਾਂਦੀਆਂ, ਇਸ ਤੋਂ ਪਹਿਲਾਂ ਭਾਈ ਤਾਰਾ ਸਿੰਘ ਨਰੋਤਮ ਜਿਹੜੇ ਵਿਦਵਾਨ ਹੋਏ ਹਨ, ਉਹਨਾਂ ਨੇ ਵੀ ਇਸ ਬਾਰੇ ਕੁਝ ਜਿਹੜਾ ਹੈ ਉਹ ਜ਼ਿਕਰ ਕੀਤਾ ਹੈ। ਉਹ ਪਿਛਲੀ ਸਦੀ ਦੇ ਅੰਦਰ, 1800 ਕੁਝ ਦੇ ਅੰਦਰ, ਸ਼ਾਇਦ 98 ਦੇ ਅੰਦਰ ਇਹ ਗੱਲ ਹੋਈ ਸੀਗੀ, ਲੇਕਿਨ ਉਹ ਗੱਲ ਕੋਈ ਅੱਗੇ ਵਧੀ ਨਹੀਂ। ਤੇ ਇਸ ਤੋਂ ਬਾਅਦ ਜਦੋਂ ਇਹ ਗੱਲ ਜਿਹੜੀ ਹੈ ਭਾਈ ਵੀਰ ਸਿੰਘ ਜੀ ਦੇ ਨੋਟਿਸ ਵਿੱਚ ਆਈ, ਤੇ ਉਹਨਾਂ ਨੇ ਕਿਹਾ ਕਿ ਮੇਰੇ ਪਿਤਾ ਜੀ ਸਰਦਾਰ ਹਜ਼ਾਰਾ ਸਿੰਘ ਜੀ ਦੇ ਬਸਤੇ ਦੇ ਅੰਦਰ ਇਹ ਹੇਮਕੁੰਟ ਸਾਹਿਬ ਦੇ ਨਕਸ਼ੇ ਦੀ ਕੋਈ ਗੱਲ ਨਿਕਲੀ ਹੈ, ਤੇ ਉੱਥੋਂ ਇਹਨਾਂ ਇਹਨੂੰ ਪ੍ਰਮੋਟ ਕਰਕੇ ਤੇ ਸਾਰੀਆਂ ਗੱਲਾਂ ਕੀਤੀਆਂ। ਲੇਕਿਨ ਜਿਹੜੀ ਪਰਖਣ ਵਾਲੀ ਗੱਲ ਹੈਗੀ ਹੈ, ਜਿਹੜੀ ਸਾਡੇ ਕੋਲ ਕਸੌਟੀ ਹੈ, ਉਹ ਹੈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਸ ਜਨਮ ਦੇ ਅੰਦਰ ਰਹਿੰਦਿਆਂ ਹੋਇਆਂ ਉੱਥੇ ਚਰਨ ਨਹੀਂ ਪਾਏ, ਇਸ ਕਰਕੇ ਉਹਦੀ ਕੋਈ ਇਤਿਹਾਸਕ ਮਹੱਤਤਾ ਨਹੀਂ ਹੈ।
ਠੀਕ ਹੈ ਜੀ। ਔਰ ਸੰਗਤ ਜੀ, ਜਿਹੜੀਆਂ ਕੁਝ ਲਾਈਨਾਂ ਕੋਟ ਕੀਤੀਆਂ ਨੇ ਬਚਿੱਤਰ ਨਾਟਕ ਚੋਂ, ਉਹਨਾਂ ਦੇ ਮੁਤਾਬਕ ਵੀ ਅਸੀਂ ਦੇਖ ਸਕਦੇ ਹਾਂ ਕਿ ਕੀ ਉਹ ਗੱਲਾਂ ਗੁਰਮਤਿ ਨਾਲ ਮਿਲਦੀਆਂ ਨੇ ਕਿ ਨਹੀਂ ਮਿਲਦੀਆਂ। ਤੋ ਖੈਰ, ਆਪਾਂ ਇਸ ਨੂੰ ਇੱਥੇ ਵਿਰਾਮ ਲਾਉਂਦੇ ਹਾਂ ਜੀ। ਤੋ ਅਸਲ ਗੱਲ ਤੇ ਇਹ ਹੈ ਕਿ ਇੱਕ ਗੱਲ ਹੋਰ ਬੜੀ ਜ਼ਰੂਰੀ ਹੈ ਕਿ ਲੋੜ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਕਿ ਬਾਣੀ ਨੂੰ ਸਮਝ ਕੇ ਸਾਡੇ ਜੀਵਨ 'ਚ ਕੋਈ ਤਬਦੀਲੀ ਆਵੇ, ਬਸ। ਪਰ ਇਹ ਠੀਕ ਹੈ ਕਿ ਜਿੱਥੋਂ ਅਸੀਂ ਇਤਿਹਾਸਕ ਸਾਡੀਆਂ ਕੋਈ ਚੀਜ਼ਾਂ ਨੇ, ਉੱਥੇ ਜਾ ਕੇ ਅਸੀਂ ਉਤਸ਼ਾਹ ਲੈਣ ਲਈ ਜਾਂ ਇਨਫੋਰਮੇਸ਼ਨ, ਗਿਆਨ ਲੈਣ ਲਈ ਜਾਂਦੇ ਹਾਂ, ਉਹਦੇ 'ਚ ਕੋਈ ਹਰਜ ਨਹੀਂ ਹੈਗਾ। ਪਰ ਉਹਦੇ ਲਈ ਇੱਕ ਬੜੀ ਜ਼ਰੂਰੀ ਗੱਲ ਹੈ ਕਿ ਉਹ ਜਗ੍ਹਾ ਵੀ ਹਿਸਟੋਰੀਕਲ ਹੋਣੀ ਚਾਹੀਦੀ ਹੈ, ਵੀ ਆਖੇ ਅਖਾਏ ਤੇ ਨਹੀਂ। ਤੇ ਦੂਜੀ ਗੱਲ ਇਹ ਹੈ ਕਿ ਅੱਜ ਦੇਖਣ ਚ ਆਇਆ ਕਿ ਲੋਕੀ ਬਾਣੀ ਨੂੰ ਸਮਝਣ ਤੇ ਓਨਾ ਜ਼ੋਰ ਨਹੀਂ ਦਿੰਦੇ ਜਿੰਨਾ ਤੀਰਥ ਯਾਤਰਾਵਾਂ ਤੇ ਜ਼ੋਰ ਦਿੱਤਾ ਜਾ ਰਿਹਾ, ਜਿਨ੍ਹਾਂ ਦੀ ਗੁਰਮਤਿ ਅਨੁਸਾਰ ਕੋਈ ਮਹੱਤਤਾ ਨਹੀਂ। ਤੇ ਲੱਗਦਾ ਇੰਜ ਹੈ ਵੀ ਜਿਵੇਂ ਇਹਨੂੰ ਮਤਲਬ ਜਿਵੇਂ ਟੂਰਿਜ਼ਮ ਹੁੰਦਾ ਨਾ ਜੀ, ਚਲੋ ਜੀ ਸੈਰ ਸਪਾਟਾ ਕਰ ਲਈਏ। ਬਹੁਤੇ ਲੋਕੀ ਮੈਨੂੰ ਇੰਜ ਲੱਗਦਾ ਵੀ ਇਹ ਪਰ ਇਸ ਪਾਸੇ ਜੇ ਇਸ ਮਨਸ਼ਾ ਨਾਲ ਜਾ ਰਹੇ ਹਨ ਸੈਰ ਸਪਾਟੇ ਦੀ, ਤੇ ਕਿਰਪਾ ਕਰਕੇ ਇਹ ਮਤਲਬ ਆ ਵੀ ਇਹਨੂੰ ਕੋਈ ਬਹੁਤੀ ਮਹੱਤਤਾ ਨਹੀਂ ਹੈ। ਹਾਂ, ਜੇਕਰ ਉੱਥੇ ਜਾ ਕੇ ਚੜ੍ਹਦੀ ਕਲਾ ਮਿਲਦੀ ਹੈ, ਕਿਸੇ ਗੁਰਸਥਾਨ ਤੇ ਜਾ ਕੇ, ਮੇਰੇ ਅੰਦਰ ਕਮਜ਼ੋਰੀਆਂ ਨੇ ਚਾਰ, ਮੈਂ ਉੱਥੇ ਜਾਣ ਤੋਂ ਬਾਅਦ ਮੈਂ ਦੋ ਕਮਜ਼ੋਰੀਆਂ ਤੋਂ ਤੌਬਾ ਕਰ ਲੈਣਾ, ਛੱਡ ਦੇਣਾ, ਫਿਰ ਤੇ ਜਾਣ ਦਾ ਫਾਇਦਾ ਹੋਇਆ। ਪਰ ਜੇਕਰ ਬਾਹਰੋਂ ਧੋਤੀ ਤੂੰਬੜੀ ਅੰਦਰ ਵਿਸ ਨਕੋਰ, ਸਾਧ ਭਲੇ ਨਹਾਤਿਆਂ ਚੋਰ ਸੇ ਚੋਰਾ ਚੋਰ। ਜੇ ਆਪਾਂ ਯਾਤਰਾਵਾਂ ਵੀ ਕਰ ਆਈਏ, ਸਭ ਕੁਝ ਕਰ ਆਈਏ, ਪਰ ਜ਼ਿੰਦਗੀ ਫੇਰ ਪਰਨਾਲਾ ਫੇਰ ਉੱਥੇ ਦਾ ਉੱਥੇ, ਇਹ ਸੋਚਣ ਦੀ ਲੋੜ। ਇਹ ਜਿਹੜਾ ਸਾਡਾ ਗੁਰੂ ਨਾਨਕ ਪਾਤਸ਼ਾਹ ਜੀ ਦਾ ਮੱਤ ਹੈ, ਇਹ ਨਾ ਤੇ ਗੱਲਾਂ ਕਰਨ ਦਾ ਹੈ, ਤੇ ਨਾ ਹੀ ਇਹ ਕੋਈ ਕਮਰਸ਼ੀਅਲ ਗੱਲ ਹੈਗੀ ਹੈ, ਨਾ ਕੋਈ ਦੂਜੀ ਹੈ। ਇਹ ਸਿਰਫ ਸਾਡੀ ਪਰਸਨਲ ਜ਼ਿੰਦਗੀ ਨੂੰ ਉੱਚਾ ਚੱਕਣ ਦੀ। ਤੇ ਸਤਿਗੁਰੂ ਕਿਰਪਾ ਕਰਨ, ਸਾਡੀ ਜ਼ਿੰਦਗੀ 'ਚ ਤਬਦੀਲੀ ਆਵੇ। ਵੀਰ
ਰਾਜਾ ਸਿੰਘ ਜੀ, ਛੋਟੀ ਜਿਹੀ ਗੱਲ ਮੈਂ ਐਡ ਕਰਨਾ ਚਾਹਨਾ, ਅਗਰ ਤੁਸੀਂ ਇਜਾਜ਼ਤ ਦਿਓ। ਦੇਖੋ, ਦਿੱਲੀ ਦੇ ਅੰਦਰ ਜਾਂ ਭਾਰਤ ਵਰਸ਼ ਵਿੱਚ ਕਈ ਐਸੇ ਸਥਾਨ ਨੇ, ਜਿਵੇਂ ਮੈਂ ਦਿੱਲੀ ਦੀ ਗੱਲ ਕਰਾਂ ਕਿ ਮੋਤੀ ਬਾਗ ਸਾਹਿਬ ਗੁਰਦੁਆਰਾ, ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਆਏ ਨੇ, ਉੱਥੋਂ ਉਹਨੇ ਬਹਾਦਰ ਸ਼ਾਹ ਨੂੰ ਕਿਲ੍ਹੇ ਦੇ ਅੰਦਰ ਤੀਰ ਮਾਰਿਆ। ਉਸ ਤੋਂ ਬਾਅਦ ਜਿਹੜਾ ਦਮਦਮਾ ਸਾਹਿਬ ਗੁਰਦੁਆਰਾ ਹੈਗਾ ਰੇਲਵੇ ਟਰੈਕ ਦੇ ਕੋਲ, ਉੱਥੇ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਰਹੇ ਨੇ। ਉੱਥੇ ਬਹਾਦਰ ਸ਼ਾਹ ਦੇ ਹਾਥੀ ਦੇ ਨਾਲ ਉਹਨਾਂ ਝੋਟੇ ਦਾ ਜਿਹੜਾ ਹੈ ਉਹ ਯੁੱਧ ਕਰਾਇਆ ਸੀਗਾ ਤੇ ਝੋਟਾ ਜਿੱਤ ਗਿਆ ਸੀ। ਤੋ ਇਹ ਇਤਿਹਾਸਕ ਸਥਾਨ ਨੇ ਜਿੱਥੇ ਗੁਰੂ ਸਾਹਿਬ ਦਾ ਇਤਿਹਾਸ ਹੈ। ਕਿੰਨੇ ਕੁ ਸਿੰਘ ਜਿਹੜੇ ਨੇ ਉਹ ਵਾਹੋ ਦਾਹੀ ਇਹਨਾਂ ਸਥਾਨਾਂ ਦੇ ਉੱਪਰ ਦਰਸ਼ਨ ਕਰਨ ਵਾਸਤੇ ਤੇ ਪ੍ਰੇਰਣਾ ਲੈਣ ਵਾਸਤੇ ਆਉਂਦੇ ਨੇ। ਤੋ ਮੈਂ ਤੁਹਾਡੀ ਗੱਲ ਦੀ ਤਾਇਦ ਕਰਦਾ ਕਿ ਇੱਕ ਟੂਰਿਜ਼ਮ ਦਾ ਐਸਪੈਕਟ ਲੈ ਕਰਕੇ ਹੀ ਅਸੀਂ ਉਸ ਸਥਾਨ ਦੇ ਉੱਪਰ ਜਾ ਰਹੇ ਹਾਂ, ਭਾਵੇਂ ਅਨੇਕਾਂ ਮੁਸ਼ਕਲਾਂ ਹੋ ਰਹੀਆਂ ਨੇ, ਜੋ ਵੀ ਹੋ ਰਹੀਆਂ ਨੇ, ਲੇਕਿਨ ਸਾਡੇ ਅੰਦਰ ਜਿਹੜੀ ਗਾਈਡਿੰਗ ਫੈਕਟਰ ਹੈ ਉਹ ਟੂਰਿਜ਼ਮ ਹੈ, ਤੇ ਇਸ ਤੋਂ ਵੱਧ ਇਤਿਹਾਸਕ ਉਸ ਦੀ ਕੋਈ ਮਹੱਤਤਾ ਨਹੀਂ ਹੈਗੀ।
ਧੰਨਵਾਦ ਜੀ, ਆਪ ਜੀ ਦੇ ਇਨਪੁਟ ਦੇਣ ਲਈ ਬਹੁਤ ਬਹੁਤ ਸ਼ੁਕਰੀਆ।